ਇਸ ਨਾਜ਼ੁਕ ਸਥਿਤੀ ਦੇ ਵਿੱਚ ਟੀਵੀ ਦੇਖਣਾ ਬੰਦ ਕਰ ਦਿਓ ਜਾਂ ਘਟਾ ਦਿਓ। ਗੋਦੀ ਮੀਡੀਆ ਬਿਲਕੁਲ ਝੂਠਾ ਬਕਵਾਸ ਕਰ ਰਿਹਾ ਹੈ ਤੇ ਝੂਠੀਆਂ ਅਫਵਾਹਾਂ ਫੈਲਾ ਰਿਹਾ ਹੈ, ਪੈਨਿਕ ਕ੍ਰੀਏਟ ਕਰ ਰਿਹਾ ਹੈ। ਆਹ ਦੇਖੋ ਮੀਡੀਆ ਦੀ ਕਰਤੂਤ। ਆਹ ਇੱਕ ਵੱਡਾ ਚੈਨਲ ਹੈ ਜੀ ਨਿਊਜ਼, ਔਰ ਇਹਨਾਂ ਦੀਆਂ ਕਰਤੂਤਾਂ ਨੂੰ ਦੇਖ ਕੇ ਅੱਜ ਭਾਰਤ ਦੇ ਰੱਖਿਆ ਮੰਤਰਾਲੇ ਨੂੰ ਕਹਿਣਾ ਪੈ ਗਿਆ ਕਿ ਲਿਮਟ 'ਚ ਰਹੋ ਤੇ ਝੂਠੀਆਂ ਅਫਵਾਹਾਂ ਨਾ ਫੈਲਾਓ ਤੇ ਸੂਤਰਾਂ ਦੇ ਹਵਾਲੇ ਨਾਲ ਜੰਗ ਬਾਰੇ ਕੋਈ ਖਬਰ ਨਾ ਦਿਓ। ਆ ਤੁਸੀਂ ਦੇਖੋ, ਇਹ ਝੂਠਾ ਗੋਦੀ ਮੀਡੀਆ ਕੀ ਪਰੋਸ ਰਿਹਾ। ਜੀ ਨਿਊਜ਼ ਇਹ ਕਹਿ ਰਿਹਾ ਹੈ, ਪਾਕਿਸਤਾਨ ਕਾ ਆਰਮੀ ਚੀਫ ਗ੍ਰਿਫਤਾਰ, ਹੋ ਗਿਆ ਤਖਤਾ ਪਲਟ। ਇਹ ਖਬਰ ਬਿਲਕੁਲ ਝੂਠੀ ਹੈ, ਇਹੋ ਜਿਹਾ ਕੋਈ ਸੱਚੀ ਖਬਰ ਨਹੀਂ। ਆ ਦੇਖੋ, ਇਹੀ ਚੈਨਲ ਕਹਿ ਰਿਹਾ ਹੈ, ਪਾਕਿਸਤਾਨ ਕੀ ਰਾਜਧਾਨੀ ਪਰ ਭਾਰਤ ਕਾ ਕਬਜ਼ਾ। ਆ ਇੱਕ ਹੋਰ ਦੇਖੋ ਇਸੇ ਚੈਨਲ ਦੀ ਨਿਊਜ਼, ਲਾਹੌਰ ਮੇਂ ਘੁਸਾ ਭਾਰਤ, ਦੇਖੀਏ ਲਾਈਵ। ਹੁਣ ਤੁਸੀਂ ਦੱਸੋ ਕਿ ਇਹ ਬਿਲਕੁਲ ਝੂਠੀਆਂ ਖਬਰਾਂ ਨਹੀਂ? ਇਹਨਾਂ ਖਬਰਾਂ ਨੂੰ ਦੇਖ ਕੇ ਭਾਰਤ ਦਾ ਰੱਖਿਆ ਮੰਤਰਾਲੇ ਨੂੰ ਕਹਿਣਾ ਪੈ ਗਿਆ ਕਿ ਜਿਹੜੀ ਝੂਠੀ ਖਬਰ ਹੈ ਉਹਨੂੰ ਨਾ ਫੈਲਾਓ। ਪਰ ਇਹ ਜਿਹੜੇ ਗੋਦੀ ਮੀਡੀਆ ਵਾਲੇ ਨੇ, ਇਹ ਇੰਨੀ ਇਹਨਾਂ ਨੇ ਸ਼ਰਮ ਲਾਹ ਰੱਖੀ ਹੈ, ਹੱਦ ਹੋ ਗਈ ਹੈ। ਜੋ ਮਰਜ਼ੀ ਬਕਵਾਸ ਕਰੀ ਜਾਣਾ, ਲੋਕਾਂ ਨੂੰ ਡਰਾਈ ਜਾਣਾ। ਇਹ ਤਾਂ ਜੰਗ ਨੂੰ ਸ਼ੁਗਲ ਮੇਲਾ ਬਣਾਈ ਬੈਠੇ ਨੇ, ਇਹ ਤਾਂ ਜੰਗ ਨੂੰ ਐ ਕੋਈ ਜਸ਼ਨ ਵਾਂਗ ਪੇਸ਼ ਕਰ ਰਹੇ ਨੇ। ਇਹ ਤਾਂ ਸਟੂਡੀਓ ਦੇ ਵਿੱਚ ਹੀ ਵਾਰ ਰੂਮ ਬਣਾ ਲੈਂਦੇ ਨੇ, ਉੱਥੇ ਹੀ ਪਿੱਛੇ ਕੰਪਿਊਟਰਾਂ ਨਾਲ ਜਹਾਜ਼ ਟੈਂਕ ਬਣਾ ਬਣੂ ਕੇ ਆਪੇ ਹੀ ਲੜਾਈ ਕਰਾ ਕੇ ਆਪੇ ਹੀ ਸਾਰਾ ਕੁਝ ਕਰਾਈ ਜਾਂਦੇ ਨੇ। ਔਰ ਇਹਨਾਂ ਦੀਆਂ ਇਹਨਾਂ ਹਰਕਤਾਂ ਦੇ ਨਾਲ ਦੇਸ਼ ਦੇ ਵਿੱਚ ਸਹਿਮ ਫੈਲ ਰਿਹਾ, ਗਲਤ ਜਾਣਕਾਰੀਆਂ ਫੈਲ ਰਹੀਆਂ ਨੇ ਔਰ ਸਾਡੇ ਦੇਸ਼ ਭਾਰਤ ਨੂੰ ਕਈ ਸਾਰੇ ਸਵਾਲਾਂ ਦਾ ਜਵਾਬ ਅੰਤਰਰਾਸ਼ਟਰੀ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਇਹਨਾਂ ਦੇ ਝੂਠਾਂ ਕਰਕੇ ਦੇਣ ਦੀ ਨੌਬਤ ਆ ਜਾਣੀ ਹੈ, ਕਿਉਂਕਿ ਇਹੋ ਜਿਹਾ ਕੁਝ ਹੋਇਆ ਨਹੀਂ ਜੋ ਇਹ ਪੇਸ਼ ਕਰ ਰਹੇ ਨੇ। ਆ ਤੁਸੀਂ ਦੇਖੋ, ਭਾਰਤ ਕਾ ਇਸਲਾਮਾਬਾਦ ਪਰ ਕਬਜ਼ ਹਮਲਾ। ਭਾਰਤੀ ਸੈਨਾ ਨੇ, ਭਾਰਤੀ ਫੌਜ ਨੇ ਅਜੇ ਤੱਕ ਇਹ ਦਾਅਵੇ ਨਹੀਂ ਕੀਤੇ, ਭਾਰਤ ਸਰਕਾਰ ਨੇ ਅਜੇ ਤੱਕ ਇਹ ਖਬਰਾਂ ਦੇ ਦਾਅਵੇ ਨਹੀਂ ਕੀਤੇ ਜਿਹੜੇ ਇਹ ਗੋਦੀ ਮੀਡੀਆ ਪੇਸ਼ ਕਰ ਰਿਹਾ ਹੈ। ਐਵੇਂ ਕਹਿ ਦਿੰਦੇ ਆ ਸੂਤਰਾਂ ਤੋਂ ਪਤਾ ਲੱਗਾ। ਜਿੰਨੀ ਜਾਣਕਾਰੀ ਹੈ ਓਨੀ ਦਿਓ, ਪਰ ਉਹ ਦਿਓ ਜਿਹੜੀ ਭਾਰਤੀ ਫੌਜ ਤੇ ਭਾਰਤ ਸਰਕਾਰ ਪੁਖਤਾ ਕਰਦੀ ਹੈ। ਇਸ ਮੀਡੀਆ ਨੇ ਪਹਿਲਾਂ ਨਫ਼ਰਤ ਫੈਲਾਉਣ ਤੇ ਪੂਰਾ ਜ਼ੋਰ ਲਾਇਆ ਤੇ ਹੁਣ ਇਹ ਵਿਊ ਲੈਣ ਦੇ ਲਈ ਡਰ ਤੇ ਦਹਿਸ਼ਤ ਕ੍ਰੀਏਟ ਕਰ ਰਿਹਾ, ਡਰ ਵੇਚ ਰਿਹਾ ਡਰ। ਇਹ ਮੀਡੀਆ ਵਿਊ ਲੈਣੇ ਮਾੜੀ ਗੱਲ ਨਹੀਂ ਹੈ, ਪਰ ਇਹ ਕੀ ਕਰ ਰਹੇ ਨੇ? ਬਿਲਕੁਲ ਝੂਠ ਪਰੋਸ ਰਹੇ ਨੇ। ਮੇਰੀ ਬੇਨਤੀ ਹੈ, ਇਹੋ ਜਿਹੇ ਮੀਡੀਆ ਦੀਆਂ ਖਬਰਾਂ ਨੂੰ ਸ਼ੇਅਰ ਨਾ ਕਰੋ। ਤੁਸੀਂ ਵੀ ਕੋਈ ਵੀ ਜਾਣਕਾਰੀ ਅੱਗੇ ਸ਼ੇਅਰ ਕਰਨੀ ਹੈ ਤਾਂ ਪਹਿਲਾਂ ਪੁਖਤਾ ਕਰ ਲਓ। ਦੇਖੋ, ਜੰਗ ਕੋਈ ਮਜ਼ਾਕ ਨਹੀਂ ਹੁੰਦਾ, ਜੰਗ ਕੋਈ ਰੋਮਾਂਚ ਨਹੀਂ ਹੁੰਦਾ, ਜੰਗ ਕੋਈ ਸ਼ੁਗਲ ਮੇਲਾ ਨਹੀਂ ਹੁੰਦਾ। ਜੰਗ ਬਰਬਾਦੀ ਦਾ ਨਾਂ, ਜੰਗ ਤਬਾਹੀ ਦਾ ਨਾਂ, ਜੰਗ ਲਾਸ਼ਾਂ ਦਾ ਨਾਂ, ਜੰਗ ਬੇਰੁਜ਼ਗਾਰੀ ਦਾ ਨਾਂ, ਜੰਗ ਕੰਗਾਲੀ ਦਾ ਨਾਂ।
ਔਰ ਆ ਜਿਹੜਾ ਮੀਡੀਆ ਆ ਸਾਰਾ ਕੁਝ ਕਰ ਰਿਹਾ, ਇਹ ਬਹੁਤ ਗਲਤ ਕਰ ਰਿਹਾ। ਸੱਚੀਆਂ ਖਬਰਾਂ ਦੇਣੀਆਂ ਚਾਹੀਦੀਆਂ ਨੇ, ਪਰ ਆ ਮੀਡੀਆ ਕੀ ਕਰ ਰਿਹਾ ਹੈ? ਪਾਕਿਸਤਾਨ ਪਰ ਬੰਬੋਂ ਕੀ ਵਰਸ਼ਾ ਸ਼ੁਰੂ, ਤਬਾਹੀ ਸੀਧੇ ਬਾਰਡਰ ਸੇ ਲਾਈਵ। ਬਾਰਡਰ ਦੇ ਨੇੜੇ ਭਾਰਤੀ ਫੌਜ ਤੇ ਸਰਕਾਰ ਕਹਿ ਰਹੀ ਹੈ ਵੀ ਕੋਈ ਵੀ ਲਾਈਵ ਬਾਰਡਰ ਤੋਂ ਜਾਂ ਸੈਨਾ ਦਾ ਨਹੀਂ ਕਰਨਾ। ਇਹ ਸ਼ਰੇਆਮ ਉਲੰਘਣਾ ਕਰ ਰਹੇ ਨੇ। ਇਹ ਸ਼ਰੇਆਮ ਕਹਿ ਰਹੇ ਨੇ ਅਸੀਂ ਬਾਰਡਰ ਤੋਂ ਲਾਈਵ ਦਿਖਾ ਰਹੇ ਹਾਂ। ਇਹ ਕਿਹੜੇ ਹਿਸਾਬ ਨਾਲ ਲਾਈਵ ਦਿਖਾ ਸਕਦੇ ਨੇ ਬਾਰਡਰ ਤੋਂ ਇਹ ਜੀ ਨਿਊਜ਼ ਵਾਲੇ? ਇਸੇ ਤਰ੍ਹਾਂ ਆ ਤੁਸੀਂ ਆਜ ਤੱਕ ਦੇਖੋ, ਆਜ ਤੱਕ ਚੈਨਲ ਕਹਿੰਦਾ ਕਰਾਚੀ ਪਰ ਭਾਰਤ ਨੇਵੀ ਕਾ ਹਮਲਾ। ਭਾਰਤੀ ਸੈਨਾ, ਭਾਰਤੀ ਫੌਜ ਤੇ ਭਾਰਤ ਸਰਕਾਰ ਅਜੇ ਉਹ ਦਾਅਵੇ ਨਹੀਂ ਕਰ ਰਹੀ ਜੋ ਇਹ ਕਰੀ ਜਾਂਦੇ ਨੇ। ਇਹਨਾਂ ਨੂੰ ਕਿੱਥੋਂ ਪਤਾ ਲੱਗ ਰਿਹਾ? ਹੱਦ ਹੋ ਗਈ ਹੈ। ਫਿਰ ਆ ਤੁਸੀਂ ਅਗਲੀ ਖਬਰ ਦੇਖੋ, ਆ ਇੱਕ ਚੈਨਲ ਹੈ ਇੰਡੀਆ ਟੀਵੀ, ਉਹ ਕਹਿ ਰਿਹਾ ਹੈ ਹਮਲੇ ਕੇ ਬਾਅਦ ਨਾਰਥ ਕੋਰੀਆ ਕਾ ਪਾਕਿਸਤਾਨ ਪਰ ਭਿਅੰਕਰ ਐਲਾਨ। ਦੱਸੋ ਕੀ ਨਾਰਥ ਕੋਰੀਆ ਨੇ ਭਿਅੰਕਰ ਐਲਾਨ ਕੀਤਾ ਵੀ ਪਾਕਿਸਤਾਨ ਬਾਰੇ? ਬਿਲਕੁਲ ਝੂਠੀਆਂ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ ਇਹੋ ਜਿਹੇ ਟਾਈਮ। ਸੱਚੀਆਂ ਤੇ ਸਹੀ ਤੇ ਸਟੀਕ ਜਾਣਕਾਰੀਆਂ ਦੇਣੀਆਂ ਚਾਹੀਦੀਆਂ। ਕਿਉਂ ਡਰਾਉਣਾ ਲੋਕਾਂ ਨੂੰ? ਜੰਗ ਜਿਹੜੇ ਬਾਰਡਰ ਤੇ ਬੈਠੇ ਨੇ ਉਹਨਾਂ ਤੋਂ ਪੁੱਛ ਕੇ ਦੇਖੋ, ਸਾਹ ਸੂਤੇ ਪਏ ਨੇ। ਭਾਵੇਂ ਭਾਰਤ ਸਰਕਾਰ ਕਹਿ ਰਹੀ ਹੈ ਨਾ ਡਰੋ, ਨਾ ਸਹਿਮੋ, ਪਰ ਫਿਰ ਵੀ ਜਿਹੜੇ ਬਾਰਡਰ ਤੇ ਨੇ ਉਹਨਾਂ ਸਾਰਿਆਂ ਲੋਕਾਂ ਦੇ ਮਨਾਂ 'ਚ ਇੱਕ ਡਰ ਹੈ, ਇੱਕ ਬਹੁਤ ਵੱਡੀ ਚਿੰਤਾ ਹੈ, ਕਿਉਂਕਿ ਇਹਨਾਂ ਨੇ ਜੰਗਾਂ ਦੇਖੀਆਂ ਨੇ। ਉਹ ਜਿਹੜੇ ਬੈਠੇ ਨੇ ਬੰਬੇ ਸਟੂਡੀਓ ਬਣਾ ਕੇ, ਉਹਨਾਂ ਨੇ ਨਾ ਜੰਗ ਦੇਖੀ ਹੈ ਨਾ ਜੰਗ ਲੜੀ ਹੈ, ਪਰ ਉਹ ਥੋੜੇ ਜਿਹੇ ਭੁਲੇਖੇ 'ਚ ਨੇ। ਉਹਨਾਂ ਨੂੰ ਐ ਲੱਗਦਾ ਅਸੀਂ ਦੂਰ ਆ, ਪਰ ਦੁਨੀਆ ਦੇ ਸਾਰੇ ਦੇਸ਼ਾਂ ਕੋਲ ਇਹੋ ਜਿਹੀਆਂ ਮਿਜ਼ਾਈਲਾਂ ਨੇ ਜਿਹੜੀਆਂ ਹਜ਼ਾਰਾਂ ਕਿਲੋਮੀਟਰ ਤੱਕ ਮਾਰ ਕਰਦੀਆਂ ਨੇ। ਸੋ ਮੈਨੂੰ ਲੱਗਦਾ ਕਿ ਇਹ ਜਿਹੜੇ ਸਟੂਡੀਓ 'ਚ ਬੈਠ ਕੇ ਸਟੂਡੀਓ 'ਚ ਜੰਗ ਲੜੀ ਜਾਂਦੇ ਨੇ, ਇਹਨਾਂ ਨੂੰ ਵੀ ਭਾਰਤ ਦੀ ਜਿਹੜੀ ਆਰਮੀ ਹੈ, ਸੈਨਾ ਹੈ, ਉਹਨਾਂ ਦੇ ਨਾਲ ਬਾਰਡਰ ਤੇ ਭੇਜ ਦੇਣਾ ਚਾਹੀਦਾ। ਫਿਰ ਇਹਨਾਂ ਦਾ ਪਤਾ ਲੱਗੇਗਾ ਵੀ ਇਹ ਕਿੰਨੇ ਕੁ ਯੋਧੇ ਨੇ, ਕਿੰਨੇ ਕੁ ਸੂਰਮੇ ਨੇ, ਜਿਹੜੇ ਉੱਥੇ ਉਛਲ ਉਛਲ ਕੇ ਬੁੜਕੀ ਜਾਂਦੇ ਨੇ, ਟਪੂਸੀਆਂ ਮਾਰੀ ਜਾਂਦੇ ਨੇ। ਭਾਰਤੀ ਸੈਨਾ ਤੇ ਭਾਰਤ ਸਰਕਾਰ ਦੀਆਂ ਹਦਾਇਤਾਂ ਦੀ ਪਰਵਾਹ ਹੀ ਨਹੀਂ ਕਰਦੇ ਪਏ, ਬੋਲੀ ਕੀ ਜਾਂਦੇ ਨੇ। ਹੁਣ ਆ ਅਗਲੀ ਖਬਰ ਦੇਖੋ, ਇਹ N F N M F news ਦੀ ਆ। ਇਹ ਕਹਿੰਦਾ ਕਰਾਚੀ ਮੇ ਘੁਸੀ ਭਾਰਤੀ ਸੈਨਾ। ਤੁਸੀਂ ਦੱਸੋ ਕੀ ਹੁਣ ਤੱਕ ਭਾਰਤ ਸਰਕਾਰ ਜਾਂ ਭਾਰਤ ਦੀ ਫੌਜ ਨੇ ਇਹ ਗੱਲ ਦੱਸੀ ਹੈ ਕਿ ਸਾਡੀ ਫੌਜ ਕਰਾਚੀ ਤੱਕ ਪਹੁੰਚ ਗਈ ਹੈ? ਕੀ ਬਾਰਡਰ ਦੋਵੇਂ ਦੇਸ਼ਾਂ ਦੀਆਂ ਸੈਨਾਵਾਂ ਜਿਹੜੀਆਂ ਨੇ ਹੁਣ ਤੱਕ ਟੱਪ ਕੇ ਉੱਥੋਂ ਤੱਕ ਚਲੀਆਂ ਗਈਆਂ? ਬਿਲਕੁਲ ਗਲਤ ਜਾਣਕਾਰੀਆਂ ਇਹ ਫੈਲਾ ਰਹੇ ਨੇ। ਓਨੀ ਜਾਣਕਾਰੀ ਦੇਣੀ ਚਾਹੀਦੀ ਹੈ ਜਿੰਨੀ ਹੋਵੇ। ਹੁਣ ਤੁਸੀਂ ਆ ਹੋਰ ਖਬਰਾਂ ਦੇਖੋ, ਇਹ ਆਜ ਤੱਕ ਚੈਨਲ ਦੀ ਖਬਰ ਹੈ। ਆਜ ਤੱਕ ਕਹਿੰਦਾ ਲਾਹੌਰ ਸਮੇਤ ਕਈ ਸ਼ਹਿਰੋਂ ਮੇਂ ਭਾਰਤ ਨੇ ਮਚਾਈ ਤਬਾਹੀ।
ਹੁਣ ਤੁਸੀਂ ਦੱਸੋ, ਕੀ ਭਾਰਤ ਦੀ ਫੌਜ ਜਾਂ ਭਾਰਤ ਦੀ ਸਰਕਾਰ ਇਹ ਦਾਅਵੇ ਕਰ ਰਹੀ ਹੈ ਜੋ ਇਹ ਬੋਲ ਰਹੇ ਨੇ? ਜਿਹੜੇ ਦਾਅਵੇ ਸਰਕਾਰ ਤੇ ਫੌਜ ਕਰਦੀ ਹੈ, ਉਹ ਤੇ ਗੱਲ ਹੋਈ ਨਾ, ਪਰ ਇਹ ਆਪਣੇ ਆਪ ਆਪਣੇ ਕੋਲੋਂ ਹੀ ਬਣਾ ਕੇ ਚਲਾਈ ਜਾਂਦੇ ਨੇ। ਸੋ ਆ ਅਗਲੀ ਖਬਰ ਦੇਖੋ ਤੁਸੀਂ, ਇਹ N F N M F ਦੀ ਨਿਊਜ਼ ਹੈ। ਇਹ ਕਹਿੰਦਾ, ਕਰਾਚੀ, ਲਾਹੌਰ, ਇਸਲਾਮਾਬਾਦ ਪਰ ਭਾਰਤੀ ਸੈਨਾ ਕਾ ਕਬਜ਼ਾ। ਹੁਣ ਦੱਸੋ, ਕੀ ਭਾਰਤ ਦੀ ਫੌਜ ਜਾਂ ਭਾਰਤ ਸਰਕਾਰ ਇਹ ਦਾਅਵਾ ਕਰਦੀ ਹੈ? ਨਹੀਂ ਕਰਦੀ। ਅਜੇ ਤੱਕ ਕਿਤੇ ਭਾਰਤ ਨੇ ਇਸ ਤਰ੍ਹਾਂ ਨਹੀਂ ਕੀਤਾ, ਪਰ ਭਾਰਤ ਨੂੰ ਅੰਤਰਰਾਸ਼ਟਰੀ ਪੱਧਰ ਤੇ ਝੂਠੇ ਕਰਨ ਦੀ ਇਹ ਮੀਡੀਆ ਕੋਈ ਕਸਰ ਨਹੀਂ ਛੱਡ ਰਿਹਾ। ਹੁਣ ਆਹ ਖਬਰ ਦੇਖੋ ਇੱਕ ਚੈਨਲ ਦੀ, ਇਹ ਕਹਿੰਦਾ, ਭਾਰਤੀ ਸੈਨਾ ਨੇ ਅਸੀਮ ਮੁਨੀਰ ਕੋ ਕੀਆ ਗ੍ਰਿਫਤਾਰ। ਪਿੱਛੇ ਕੁਐਸਚਨ ਮਾਰਕ ਪਾਤਾ ਵੀ ਕਹਿ ਦਾਂਗੇ ਵੀ ਅਸੀਂ ਤਾਂ ਕੁਐਸਚਨ ਪੁੱਛਿਆ, ਪਰ ਕੁਐਸਚਨ ਪੁੱਛਿਆ ਤਾਂ ਇੱਕੋ ਹੀ ਕੁਐਸਚਨ ਪੁੱਛਣਾ। ਇਹ ਕੁਐਸਚਨ ਦਾ ਮਤਲਬ ਕੀ ਹੈ? ਜਿਹੜਾ ਅਸੀਮ ਮੁਨੀਰ ਆ, ਉਹਨਾਂ ਦੀ ਫੌਜ ਦਾ ਉਹ ਮੁਖੀ ਹੈ। ਤੇ ਇਸ ਤਰ੍ਹਾਂ ਦਾ ਪੈਨਿਕ, ਇਸ ਤਰ੍ਹਾਂ ਦੀਆਂ ਝੂਠੀਆਂ ਚੀਜ਼ਾਂ ਮੀਡੀਆ ਨੂੰ ਪੇਸ਼ ਕਰਨ ਦਾ ਕੋਈ ਅਧਿਕਾਰ ਨਹੀਂਗਾ, ਨਹੀਂ ਕਰਨੀਆਂ ਚਾਹੀਦੀਆਂ। ਸੋ ਮੀਡੀਆ ਜਿਹੜਾ, ਉਹਦਾ ਰੋਲ ਲੋਕਾਂ ਦੇ ਵਿੱਚ ਲੋਕਾਂ ਨੂੰ ਸਹੀ ਤੇ ਸੱਚੀਆਂ ਜਾਣਕਾਰੀਆਂ ਦੇਣਾ। ਮੇਰੀ ਬੇਨਤੀ ਹੈ ਕਿ ਇਸ ਮੀਡੀਆ ਦਾ ਬਾਈਕਾਟ ਕਰਨਾ ਚਾਹੀਦਾ ਜਿਹੜਾ ਝੂਠੀਆਂ ਖਬਰਾਂ ਦਿੰਦਾ। ਅੱਜ ਤੱਕ ਇਹਨੇ ਭਾਰਤ ਦੇ ਵਿੱਚ ਬਹੁਤ ਸਾਰਾ ਕੁਝ ਗਲਤ ਕਰਾਇਆ। ਇਹ ਦਿਨ ਰਾਤ ਲੋਕਾਂ ਦੇ ਦਿਮਾਗਾਂ 'ਚ ਕਈ ਝੂਠੀਆਂ ਚੀਜ਼ਾਂ ਦੀ ਪਰਸੈਪਸ਼ਨ ਬਣਾਉਂਦਾ, ਨਫ਼ਰਤਾਂ ਭਰਦਾ ਹੈ। ਔਰ ਇਹੀ ਮੀਡੀਆ ਦੇ ਕਈ ਚੈਨਲ ਐਸੇ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੀ ਰਾਜਨੀਤੀ ਨਾਲ ਜੁੜੇ ਨੇ ਔਰ ਅੰਨ੍ਹੀ ਚਮਚਾਗਿਰੀ ਕਰਦੇ ਨੇ ਵੱਖ-ਵੱਖ ਪਾਰਟੀਆਂ ਦੀ ਰਾਜਨੀਤੀ ਦੀ। ਫਿਰ ਕੀ ਉਹ ਨਿਰਪੱਖ ਮੀਡੀਆ ਰਹਿ ਜਾਂਦਾ? ਬਿਲਕੁਲ ਨਹੀਂ। ਔਰ ਇਹਦੇ ਚੋਂ ਵੱਡੀ ਗਿਣਤੀ ਮੀਡੀਆ ਉਹ ਹੈ ਜਿਹੜਾ ਬਿਲਕੁਲ ਵਿਕਾਊ ਹੈ, ਜਿਹਦੀ ਹਰ ਚੀਜ਼ ਵਿਕਾਊ ਹੈ। ਪੈਸੇ ਦੇ ਕੇ, ਉਸ ਮੀਡੀਆ ਨੂੰ ਪੈਸੇ ਦੇ ਕੇ ਤੁਸੀਂ ਕਿਸੇ ਦੀ ਪੱਗ ਉਛਾਲ ਵੀ ਸਕਦੇ ਹੋ ਤੇ ਪੈਸੇ ਦੇ ਕੇ ਅਗਲੇ ਦਿਨ ਪੱਗ ਸਿਰ ਤੇ ਰਖਵਾ ਵੀ ਸਕਦੇ ਹੋ। ਉਹ ਐਸਾ ਮੀਡੀਆ ਹੈ। ਸੋ ਮੀਡੀਆ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਮੇਰੀ ਬੇਨਤੀ ਹੈ ਭੈਣੋ ਭਰਾਓ, ਨਾਜ਼ੁਕ ਦੌਰ ਹੈ। ਇਸ ਦੌਰ ਦੇ ਵਿੱਚ ਸਾਰਿਆਂ ਨੂੰ ਕਾਮਨਾ ਕਰਨੀ ਚਾਹੀਦੀ ਹੈ ਕਿ ਜੰਗ ਨਾ ਲੱਗੇ, ਪਰ ਇਹ ਮੀਡੀਆ ਜਿਹੜਾ ਹੈ, ਇਹ ਜੰਗ ਨੂੰ ਇੱਕ ਸ਼ੁਗਲ ਦੇ ਤੌਰ ਤੇ ਪੇਸ਼ ਕਰ ਰਿਹਾ। ਕਿਉਂ ਬਈ? ਜੰਗ ਇੱਕ ਮਜਬੂਰੀ ਹੈ, ਪਰ ਜੰਗ ਕੋਈ ਸ਼ੌਂਕ ਨਹੀਂ। ਇਹ ਮੀਡੀਆ ਇਸ ਤਰ੍ਹਾਂ ਪੇਸ਼ ਕਰ ਰਿਹਾ ਜਿਵੇਂ ਜੰਗ ਕੋਈ ਸ਼ੌਂਕ ਹੁੰਦਾ ਹੈ, ਜਿਵੇਂ ਜੰਗ ਦੇ ਵਿੱਚੋਂ ਬਹੁਤ ਵੱਡੀਆਂ ਸਮੱਸਿਆਵਾਂ ਦੇ ਹੱਲ ਨਿਕਲ ਜਾਣੇ ਨੇ। ਯੂਰਪ ਦੇ ਮੁਲਕ ਨੇ, ਉਹਨਾਂ ਵੱਲ ਵੇਖਣ ਦੀ ਲੋੜ ਹੈ। ਕਿੰਨੇ ਸਾਰੇ ਯੂਰਪ ਦੇ ਮੁਲਕ ਨੇ ਜਿਨ੍ਹਾਂ ਨੇ ਬਾਰਡਰ ਨਹੀਂ ਬਣਾਏ, ਸਿਰਫ ਐਵੇਂ ਲਾਈਨਾਂ ਹੀ ਮਾਰ ਛੱਡੀਆਂ ਨੇ, ਬਾਰਡਰਾਂ ਤੇ ਉਹਨਾਂ ਦੀਆਂ ਫੋਰਸਾਂ ਨਹੀਂ ਖੜੀਆਂ ਔਰ ਉਹ ਇੱਕ ਦੂਜੇ ਦੇਸ਼ 'ਚ ਜਾਣ ਲਈ ਵੀਜ਼ੇ ਨਹੀਂ ਲੈਂਦੇ, ਬਿਨਾਂ ਵੀਜ਼ਿਆਂ ਤੋਂ ਜਾਂਦੇ ਆਉਂਦੇ ਨੇ।
ਬਾਰਡਰਾਂ ਤੇ ਜਾਂ ਇਸ ਲੜਾਈ ਝਗੜੇ ਦੇ ਵਿੱਚ ਉਹ ਬਹੁਤਾ ਖਰਚ ਕਰ ਹੀ ਨਹੀਂ ਰਹੇ, ਤਾਂ ਫਿਰ ਉਹ ਖਰਚ ਕਰ ਰਹੇ ਨੇ ਤਰੱਕੀ ਤੇ, ਵਿਕਾਸ ਤੇ। ਉਹਨਾਂ ਦੇਸ਼ਾਂ ਦੇ ਵਿੱਚ ਨਾ ਲੋਕਾਂ ਤੇ ਕਰਜ਼ੇ ਨੇ, ਨਾ ਲੋਕਾਂ ਦੇ ਇੰਨੀਆਂ ਖੁਦਕੁਸ਼ੀਆਂ ਨੇ, ਨਾ ਇੰਨੀ ਗਰੀਬੀ ਹੈ, ਨਾ ਇੰਨੀ ਬੇਰੁਜ਼ਗਾਰੀ ਹੈ, ਨਾ ਇੰਨੀ ਬੇਕਾਰੀ ਹੈ। ਤਰੱਕੀ ਹੀ ਤਰੱਕੀ ਹੈ। ਇਸੇ ਕਰਕੇ ਸਾਡੇ ਜਿੰਨੇ ਵੀ ਧੀਆਂ ਪੁੱਤ ਨੇ, ਸਾਰੇ ਹੀ ਉਹਨਾਂ ਮੁਲਕਾਂ ਵੱਲ ਵੀਜ਼ੇ ਲਵਾ ਲਵਾ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਬਹੁਤ ਸਾਰੇ ਡੌਂਕੀਆਂ ਲਾ ਕੇ ਗਲਤ ਤਰੀਕਿਆਂ ਨਾਲ ਵੀ ਉਧਰ ਨੂੰ ਨਿਕਲ ਰਹੇ ਨੇ। ਤੇ ਉਧਰ ਦਾ ਕੋਈ ਵੀ ਧੀ ਪੁੱਤ ਸਾਡੇ ਵਰਗੇ ਮੁਲਕਾਂ 'ਚ ਨਹੀਂ ਆਉਣਾ ਚਾਹੁੰਦਾ, ਕਿਉਂਕਿ ਇੱਥੇ ਉਹ ਹਾਲਾਤ, ਉਹ ਮਾਹੌਲ ਉਹਨਾਂ ਨੂੰ ਨਹੀਂ ਮਿਲਦਾ। ਸੋ ਮੈਨੂੰ ਲੱਗਦਾ ਹੈ ਕਿ ਅੱਜ ਦੇਸ਼ ਦੇ ਅੰਦਰ ਜਿਹੜੀ ਆ ਏਕਤਾ ਦੀ ਲੋੜ ਹੈ, ਅੱਜ ਦੇਸ਼ ਦੇ ਅੰਦਰ ਸਦਭਾਵਨਾ ਦੀ ਲੋੜ ਹੈ, ਅੱਜ ਦੇਸ਼ ਦੇ ਅੰਦਰ ਮਤਲਬ ਚੰਗੀਆਂ ਤੇ ਸਹੀ ਗੱਲਾਂ ਦੀ ਲੋੜ ਹੈ। ਅੱਜ ਦੇਸ਼ ਦੇ ਅੰਦਰ ਝੂਠੀਆਂ ਅਫਵਾਹਾਂ ਫੈਲਾਉਣੀਆਂ ਜਾਂ ਝੂਠੀਆਂ ਖਬਰਾਂ ਫੈਲਾਉਣੀਆਂ, ਇਹਦੀ ਲੋੜ ਬਿਲਕੁਲ ਨਹੀਂ ਹੈ। ਇਸ ਮੀਡੀਆ ਦੀ ਪਛਾਣ ਕਰੋ। ਇਹ ਮੀਡੀਆ ਪਹਿਲਾਂ ਵੀ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦੀਆਂ ਬਹਿਸਾਂ ਕਰਾਉਂਦਾ ਰਹਿੰਦਾ ਹੈ। ਇਹ ਉਹ ਮੀਡੀਆ ਜਿਹੜਾ ਪਾਕਿਸਤਾਨ ਤੇ ਭਾਰਤ ਦੇ ਸਭ ਤੋਂ ਖਰੂਦੀ ਬੰਦੇ ਲੱਭ ਲੱਭ ਕੇ ਆਪਣੇ ਚੈਨਲਾਂ ਤੇ ਬਿਠਾਉਂਦਾ ਹੈ ਤੇ ਫਿਰ ਉਹਨਾਂ ਤੋਂ ਚੱਕਵੀਆਂ ਤੇ ਤੱਤੀਆਂ ਗੱਲਾਂ ਕਰਾਉਂਦਾ ਹੈ ਤੇ ਫਿਰ ਲੱਖਾਂ ਲੋਕਾਂ ਨੂੰ ਲਾਈਵ ਮੂਹਰੇ ਆਪਣੇ ਟੀਵੀਆਂ ਤੇ ਬਿਠਾਉਂਦਾ ਹੈ। ਟੀਆਰਪੀ, ਵਿਊਜ਼ ਤੇ ਮੁਨਾਫੇ ਦੀ ਭੁੱਖ ਦਾ ਮਾਰਿਆ ਇਹ ਮੀਡੀਆ ਬਹੁਤ ਕੁਝ ਗਲਤ ਕਰ ਰਿਹਾ ਹੈ। ਦੇਖੋ, ਮੀਡੀਆ ਜੇ ਗਲਤ ਕਰੇਗਾ ਤਾਂ ਫਿਰ ਸਭ ਕੁਝ ਗਲਤ ਹੋਏਗਾ, ਜੇ ਮੀਡੀਆ ਸਹੀ ਕਰੇਗਾ ਤਾਂ ਸਭ ਕੁਝ ਸਹੀ ਹੋਏਗਾ। ਹੁਣ ਇੱਥੇ ਫੈਸਲਾ ਤੁਹਾਡੇ ਹੱਥ 'ਚ ਹੈ, ਤੁਸੀਂ ਕੀ ਵੇਖਣਾ ਤੇ ਕੀ ਨਹੀਂ ਵੇਖਣਾ। ਪਰ ਅੱਜ ਪੰਜਾਬ ਸਰਕਾਰ ਨੇ ਵੀ ਇਹ ਕਈ ਥਾਵਾਂ ਤੇ ਅਪੀਲ ਕੀਤੀ ਹੈ, ਕੇਂਦਰ ਸਰਕਾਰ ਨੇ ਵੀ ਕੀਤੀ ਹੈ। ਇਹ ਉਹ ਮੀਡੀਆ ਜਿਹੜਾ ਕਿਸੇ ਦੀ ਨਹੀਂ ਸੁਣਦਾ ਪਿਆ। ਔਰ ਮੇਰੀ ਬੇਨਤੀ ਹੈ, ਸਰਕਾਰ ਨੇ ਜਿਵੇਂ ਹੋਰ ਕਈ ਚੈਨਲ ਜਿਹੜੇ ਹਾਲਾਂਕਿ ਇਹਨਾਂ ਜਿੰਨੀ ਗਲਤ ਜਾਣਕਾਰੀ ਕਦੇ ਨਹੀਂ ਸੀ ਦੇ ਰਹੇ, ਉਹ ਜਿਵੇਂ ਪ੍ਰਸੁੰਨ ਬਾਜਪਾਈ ਦਾ ਜਿਹੜਾ YouTube ਚੈਨਲ ਬੰਦ ਕੀਤਾ ਗਿਆ, ਐਮ ਪੀ ਫੋਰ ਦਾ ਦਾ ਵਾਇਰ, ਕਿੰਨੇ ਸਾਰੇ ਨੇ ਜਿਹੜੇ ਬੰਦ ਕੀਤੇ ਗਏ ਨੇ, ਪਰ ਇਹਨਾਂ ਨੂੰ ਵੀ ਬੰਦ ਕੀਤਾ ਜਾਣਾ ਚਾਹੀਦਾ। ਇਹਨਾਂ ਦੀ ਜ਼ੁਬਾਨ ਬੰਦ ਕਰਨੀ ਚਾਹੀਦੀ ਹੈ ਜਿਹੜੇ ਬਿਲਕੁਲ ਹੀ ਝੂਠ ਪਰੋਸ ਰਹੇ ਨੇ। ਪਰ ਸ਼ਾਇਦ ਇਹਨਾਂ ਤੇ ਕਾਰਵਾਈ ਉਸ ਤਰ੍ਹਾਂ ਨਹੀਂ ਹੋਏਗੀ ਜਿਸ ਤਰ੍ਹਾਂ ਦੀ ਉਮੀਦ ਕੀਤੀ ਜਾਂਦੀ ਹੈ। ਤੁਸੀਂ ਇਹ ਤੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਦੇਖੋ, ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾ ਤਣੀ ਤਾਂ ਬਣੀ ਹੋਈ ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜਾ ਉਹ ਲਗਾਤਾਰ ਮਾਹੌਲ ਜਿਹੜਾ ਗਰਮ ਹੋ ਰਿਹਾ। ਅੱਜ ਵੀ ਪੂਰੇ ਪੂਰੇ ਪੰਜਾਬ ਦੇ ਵਿੱਚ ਬਲੈਕ ਆਊਟ ਇਸ ਟਾਈਮ ਕੀਤਾ ਗਿਆ, ਸ਼ਹਿਰਾਂ ਦੇ ਵਿੱਚ ਬੱਤੀਆਂ ਬੰਦ ਨੇ। ਅੱਜ ਚੰਡੀਗੜ੍ਹ ਦੇ ਵਿੱਚ ਜਿਹੜੇ ਖਤਰੇ ਦੇ ਸਾਇਰਨ ਨੇ ਉਹ ਵਜਾਏ ਗਏ, ਪਠਾਨਕੋਟ ਦੇ ਵਿੱਚ ਵੀ ਦਿਨ ਦੇ ਵੇਲੇ। ਅੱਜ ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕੀਤੀ ਹੈ ਕਿ ਸਕੂਲ ਤੇ ਕਾਲਜ ਅਜੇ ਦਸ ਤਰੀਕ ਤੱਕ ਬੰਦ ਰਹਿਣਗੇ, ਔਰ ਨਾਲ ਦੀ ਨਾਲ ਕਈ ਸ਼ਹਿਰਾਂ ਦੇ ਵਿੱਚ ਜਿਹੜੇ ਜਲੰਧਰ ਸਮੇਤ ਇਹ ਕਿਹਾ ਗਿਆ ਕਿ ਵਿਆਹ ਸ਼ਾਦੀਆਂ ਦੇ ਉੱਪਰ ਡੀਜੇ, ਢੋਲ ਤੇ ਜਿਹੜੀਆਂ ਆਤਿਸ਼ਬਾਜ਼ੀਆਂ ਤੇ ਲਾਈਟਿੰਗ ਆ, ਇਹ ਨਾ ਕੀਤੀ ਜਾਵੇ। ਔਰ ਨਾਲ ਹੀ ਜਿਹੜਾ ਉਹ ਇਹ ਕਿਹਾ ਗਿਆ ਕਿ ਜਿਹੜੀਆਂ ਦੁਕਾਨਾਂ ਨੇ ਉਹ ਅੱਠ ਵਜੇ ਤੋਂ ਸਵੇਰੇ ਛੇ ਵਜੇ ਤੱਕ ਬੰਦ ਕਰ ਦਿਓ, ਇਸ ਟਾਈਮ ਦੇ ਉੱਪਰ ਦੁਕਾਨਾਂ ਨਹੀਂ ਖੋਲ੍ਹਣੀਆਂ। ਤਮਾਮ ਜਿਹੜੀਆਂ ਗਾਈਡਲਾਈਨ ਨੇ ਉਹ ਜਾਰੀ ਹੋ ਰਹੀਆਂ ਨੇ, ਪਰ ਇਹ ਬੇਲਗਾਮ ਮੀਡੀਆ ਨੂੰ ਇਹਨੂੰ ਵੀ ਛਿੱਕਲੀ ਪੈਣੀ ਚਾਹੀਦੀ ਆ, ਜਿੰਨਾ ਇਹ ਗਲਤ ਪ੍ਰਚਾਰ ਕਰ ਰਿਹਾ ਹੈ, ਇਹ ਬਹੁਤ ਗਲਤ ਜਾਣਕਾਰੀਆਂ ਫੈਲਾ ਰਿਹਾ। ਇਹਦੇ ਨਾਲ ਇਹ ਕੋਈ ਜੋਸ਼ ਨਹੀਂ ਭਰ ਰਿਹਾ, ਬਲਕਿ ਇਹ ਤਾਂ ਡਰਾ ਰਿਹਾ। ਝੂਠੀ ਜਾਣਕਾਰੀ ਦੇ ਕੇ ਭਾਵੇਂ ਵਡਿਆਇਆ ਜਾਣਾ ਹੋਵੇ, ਉਹ ਵੀ ਠੀਕ ਨਹੀਂ ਹੈ। ਝੂਠੀ ਜਾਣਕਾਰੀ ਦੇ ਵਿੱਚ ਪ੍ਰਸ਼ੰਸਾ ਵੀ ਨਹੀਂ ਕਿਸੇ ਦੀ ਕਰਨੀ ਚਾਹੀਦੀ, ਝੂਠੀ ਸ਼ਾਬਾਸ਼ ਵੀ ਨਹੀਂ ਦੇਣੀ ਚਾਹੀਦੀ। ਪਰ ਇਹ ਮੀਡੀਆ ਤਾਂ ਬੜਾ ਕੁਛ ਨਜਾਇਜ਼ ਕਰ ਰਿਹਾ, ਜਿਹਦੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਜਿਹੜੇ ਸਾਡੇ ਭਾਰਤ ਦੇ ਰਾਜਦੂਤ ਦੂਜੇ ਦੇਸ਼ਾਂ 'ਚ ਨੇ, ਉਹਨਾਂ ਨੂੰ ਉੱਥੋਂ ਦਾ ਮੀਡੀਆ ਪੁੱਛੇਗਾ ਤੇ ਪੁੱਛ ਰਿਹਾ, ਤਾਂ ਫਿਰ ਉਹ ਕੀ ਜਵਾਬ ਦੇਣਗੇ ਕਿ ਕੀ ਭਾਰਤ ਦੀ ਸੈਨਾ ਜਿਹੜੀ ਆ ਉਹ ਪਾਕਿਸਤਾਨ ਦੇ ਲਾਹੌਰ 'ਚ ਘੁਸ ਗਈ ਹੈ? ਕੀ ਉੱਥੋਂ ਦੀ ਰਾਜਧਾਨੀ ਤੇ ਕਬਜ਼ਾ ਕਰ ਲਿਆ? ਕੀ ਕਰਾਚੀ ਤੱਕ ਸਾਡੀ ਸੈਨਾ ਪਹੁੰਚ ਗਈ ਹੈ? ਫਿਰ ਇਹ ਕਿਉਂ ਇਹ ਵਾਹਿਯਾਤ ਗੱਲਾਂ ਕਰ ਰਹੇ ਨੇ? ਇਹ ਇੱਕ ਵੱਡਾ ਸਵਾਲ ਹੈ। ਤੁਸੀਂ ਇਹਦੇ ਤੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।